ਪਰ ਇਹ ਲੱਗਣਾ ਵੀ ਲਾਜ਼ਮੀ ਹੈ, ਕਿਉਂਕਿ ਸਾਰੀਆਂ ਪਾਰਟੀਆਂ ਨੇ ਧੋਖਾ ਹੀ ਇੰਨਾ ਕੀਤਾ ਸਾਡੇ ਲੋਕਾਂ ਨਾਲ ਵੀ ਸਾਡੇ ਲੋਕਾਂ ਦਾ ਭਰੋਸਾ ਹੀ ਚੱਕਤਾ ਵੋਟਾਂ ਨੂੰ। ਸਾਡੇ ਲੋਕ ਪਨਾਮਾ ਦੇ ਜੰਗਲਾਂ 'ਚ ਮਰਨ ਨੂੰ ਤਰਜੀਹ ਦਿੰਦੇ ਨੇ, ਪਰ ਇੱਥੇ ਉਹਨਾਂ ਨੂੰ ਕੁਝ ਨਹੀਂ ਦਿਖਦਾ। ਉਹਨਾਂ ਨੂੰ ਇਹਦੇ ਨਾਲੋਂ ਮੌਤ ਚੰਗੀ ਲੱਗਣ ਲੱਗ ਗਈ। ਇੰਨਾ ਬੁਰਾ ਹਾਲ ਸਾਡੇ ਪੰਜਾਬ ਦਾ ਇਹਨਾਂ ਨੇ ਕਰਤਾ। ਉਹ ਪੰਜਾਬ ਜਿਨ੍ਹਾਂ ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਦੀ ਚਿੜੀ ਬਣਾਤਾ। ਇਹ ਪੰਜਾਬ ਨੂੰ ਬਣਾਇਆ ਸੀ, ਆਪਾਂ ਨੂੰ ਐਵੇਂ ਹੀ ਦੱਸਿਆ ਜਾਂਦਾ ਵੀ ਦੇਸ਼ ਨੂੰ ਬਣਾਇਆ ਸੀ। ਦੇਸ਼ ਤਾਂ ਰੋਟੀ ਨਹੀਂ ਪੂਰੀ ਹੋਈ, ਪੰਜਾਬ ਤਾਂ ਰੋਟੀ ਖਵਾਉਂਦਾ ਰਿਹਾ ਦੇਸ਼ ਨੂੰ। ਠੀਕ ਹੈ, ਜਿਹੜਾ ਰੋਟੀ ਨਹੀਂ ਪੂਰੀ ਹੁੰਦੀ ਉਹਨੇ ਕਿਹੜੀ ਸੋਨੇ ਦੀਆਂ ਚਿੜੀਆਂ ਨੇ? ਸੋਨਾ ਜੇ ਸੀਗਾ, ਸੋਨਾ ਕੁਛ ਕੁ ਬੰਦੇ ਕੋਲ ਇਕੱਠਾ ਸੀ। ਉਧਰ ਚਲੇ ਜਾਓ ਤੁਸੀਂ, ਸ਼ੰਭੂ ਬਾਰਡਰ ਟੱਪ ਜਾਓ ਜਾਂ ਦਿੱਲੀ ਟੱਪ ਜਾਓ, ਉਹ ਅੱਜ ਵੀ ਲੋਕ ਭੁੱਖੇ ਨੇ ਤੇ ਅੱਜ ਵੀ ਉਹੀ ਹਾਲ ਨੇ। ਇਹ ਆਪਣਾ ਪੰਜਾਬ ਹੀ ਹੈ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ, ਜਿਹੜਾ ਖੁਸ਼ਹਾਲ ਵੀ ਵਸਦਾ ਤੇ ਜਿਹੜਾ ਸੰਘਰਸ਼ੀ ਵੀ ਹੈਗਾ, ਦਲੇਰ ਵੀ ਹੈਗਾ ਤੇ ਰੋਟੀ ਪਾਣੀ ਵੀ ਚੰਗਾ ਖਾਂਦਾ, ਕਿਉਂਕਿ ਇਹ ਵਸਦਾ ਗੁਰਾਂ ਦੇ ਨਾਂ।